ਦੇਖੋ, ਜਿਹੜਾ ਅੱਜ ਦੀ ਕਾਲ ਹੈਗੀ ਵੱਖ-ਵੱਖ ਜਥੇਬੰਦੀਆਂ ਵੱਲੋਂ, ਉਹਦੇ ਸੰਬੰਧ 'ਚ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈਗੇ, ਉਹ ਪੂਰੇ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਪੂਰੇ ਜ਼ਿਲ੍ਹੇ 'ਚ ਕੀਤੇ ਗਏ ਹੈਗੇ, ਜਿਹਦੇ ਵਿੱਚ ਅਸੀਂ ਲਗਭਗ ਬਾਰਾਂ ਸੌ ਪੁਲਿਸ ਮੁਲਾਜ਼ਮ ਪੂਰੇ ਜ਼ਿਲ੍ਹੇ 'ਚ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ, ਈਵਨ ਨਾਈਟ ਨੂੰ ਵੀ ਅਸੀਂ ਡੋਮੀਨੇਸ਼ਨ ਵਾਸਤੇ ਨਾਕੇ ਵਗੈਰਾ ਲਾਏ ਹੋਏ ਸੀਗੇ। ਤੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤੇ ਹੁਣ ਵੀ ਜਿਹੜਾ ਹੈਗਾ ਉਹ ਪੂਰੇ ਜ਼ਿਲ੍ਹੇ 'ਚ ਤੀਹ ਤੋਂ ਜ਼ਿਆਦਾ ਪੁਆਇੰਟਾਂ ਤੇ ਹੁਣ ਇਸ ਟਾਈਮ ਸਾਡੀ ਨਾਕਾਬੰਦੀ ਚੱਲ ਰਹੀ ਹੈਗੀ, ਜਿਹਦੇ ਵਿੱਚ ਕੁਝ ਲੋਕੇਸ਼ਨਸ ਉਹ ਹੈਗੇ ਜਿੱਥੇ ਪ੍ਰੋਟੈਸਟਰਸ ਜਿਹੜਾ ਹੈਗਾ ਆਪਣਾ ਧਰਨਾ ਲਾ ਰਹੇ ਹੈਗੇ, ਤੇ ਕੁਝ ਲੋਕੇਸ਼ਨਾਂ ਉਹ ਹੈਗੀ ਜਿਹੜੇ ਡਾਈਵਰਜਨ ਪੁਆਇੰਟਸ ਹੈਗੇ ਤੇ ਚੈੱਕ ਪੁਆਇੰਟਸ ਹੈਗੇ। ਤੇ ਇਹਦੇ ਵਿੱਚ ਸਾਡੇ ਚਾਰ ਐਸਪੀਸ, ਅੱਠ ਸਾਡੇ ਡੀਐਸਪੀਸ ਤੇ ਉਸ ਤੋਂ ਬਾਅਦ ਇੰਸਪੈਕਟਰ, ਸਬ ਇੰਸਪੈਕਟਰ ਤੇ ਸਾਰੇ ਜਿਹੜੇ ਹੈਗੇ ਟੋਟਲ ਬਾਰਾਂ ਸੌ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਅਸੀਂ ਰਾਤ ਦੇ ਰਾਤ ਦਿਨ ਦੀ ਡਿਊਟੀਆਂ ਵਾਸਤੇ ਤੈਨਾਤ ਕੀਤੇ ਹੈਗੇ। ਤੇ ਸਿਚੁਏਸ਼ਨ ਪੀਸਫੁਲ ਹੈਗੀ, ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਕਿਸੇ ਨੂੰ ਕੋਈ ਐਗਰੈਸਿਵ ਜਿਹੜਾ ਕਦਮ ਨਹੀਂ ਚੁੱਕਣ ਦਿੱਤਾ ਜਾਏਗਾ, ਤੇ at the same time protesters ਵੀ ਜਿਹੜੇ ਹੈਗੇ ਉਹ ਕੋਆਪਰੇਟ ਕਰ ਰਹੇ ਹੈਗੇ। ਜਿੱਥੇ ਕਿਤੇ ਵੀ ਕੋਈ ਇਸ਼ੂ ਹੁੰਦਾ ਹੈਗਾ, ਆਪਸ ਵਿੱਚ ਨੈਗੋਸ਼ੀਏਟ ਕਰਕੇ ਅਸੀਂ ਰਿਜ਼ੋਲਵ ਆਊਟ ਕਰ ਰਹੇ ਹਾਂ ਜੀ।
ਸਰ, ਅਕਸਰ ਕਈ ਵਾਰ ਵੇਖਿਆ ਜਾਂਦਾ ਕਿ ਜਦੋਂ ਇਸ ਤਰ੍ਹਾਂ ਦੀ ਕਾਲਸ ਦਿੱਤੀਆਂ ਜਾਂਦੀਆਂ ਨੇ ਤਾਂ ਕਈ ਵਾਰ ਮਾਹੌਲ ਹੈ ਜਿਹੜਾ ਉਹ ਤਲਖੀ ਭਰਿਆ ਸਾਹਮਣੇ ਨੂੰ ਆਉਂਦਾ। ਕੋਈ ਅਜਿਹਾ ਮਾਮਲਾ ਆਇਆ ਤਾਂ ਨਹੀਂ ਕੋਈ ਸਾਹਮਣੇ ਕਿ ਕਿਸੇ ਤਰ੍ਹਾਂ ਦਾ ਕਿਸੇ ਥਾਂ ਤੇ ਤਣਾਅ ਬਣਿਆ ਹੋਵੇ?
ਨਹੀਂ ਨਹੀਂ, ਇਸ ਤਰੀਕੇ ਦਾ ਕੋਈ ਨਹੀਂ ਹੈਗਾ। ਤੁਹਾਨੂੰ ਪਤਾ ਕਿ ਜਿਹੜੇ ਮੈਟਰ 'ਚ ਸਾਰੇ ਪ੍ਰੋਟੈਸਟ ਕਰ ਰਹੇ ਹੈਗੇ, ਉਹ ਇਸ ਤਰੀਕੇ ਦਾ ਮੈਟਰ ਹੈਗਾ ਜਿਹਦੇ ਵਿੱਚ ਸਾਰੇ ਲੋਕ ਆਪਸ 'ਚ ਕੇਵਲ ਵੋਲੰਟਰੀ ਇਸ਼ੂ ਹੈਗਾ ਕਿ ਜਿਹੜਾ ਵੀ ਲੋਕ ਸਪੋਰਟ ਕਰਨਾ ਚਾਹਣ ਉਹ ਕਰ ਰਹੇ ਹੈਗੇ, ਤੇ ਸਾਰਿਆਂ ਦਾ ਵਾਸਤੇ ਵੋਲੰਟਰੀ ਹੈਗਾ ਤੇ ਉਸੇ ਤਰੀਕੇ ਨਾਲ ਚੱਲ ਰਿਹਾ ਹੈਗਾ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੈਗਾ। ਕੋਈ ਇਸ ਤਰੀਕੇ ਦਾ ਐਗਰੈਸਿਵ ਜਾਂ ਅਲਟਰਕੇਸ਼ਨ ਜਾਂ ਆਪਸੀ ਤਣਾਅ ਵਾਲੀ ਕੋਈ ਗੱਲ ਨਹੀਂ ਹੈਗੀ ਕਿਤੇ ਵੀ। ਤੇ ਬਾਕੀ ਜੇਕਰ ਇਨ ਕੇਸ ਕਿਤੇ ਕੋਈ ਫੋਰਸਫੁਲ ਚੀਜ਼ ਸਾਹਮਣੇ ਆਉਂਦੀ ਹੈਗੀ ਤੇ ਅਸੀਂ ਫਿਰ ਫੋਰਸਫੁਲ ਅਲਾਉ ਨਹੀਂ ਕਰਨਾ ਹੈਗਾ ਜੀ।
ਸਰ, ਕੋਈ ਜਥੇਬੰਦੀਆਂ ਨਾਲ ਗੱਲਬਾਤ ਹੋਏਗੀ, ਕਦੋਂ ਕਿੰਨੇ ਕੁ ਵਜੇ ਤੱਕ ਉਹਨਾਂ ਵੱਲੋਂ ਬੰਦ ਰੱਖਿਆ ਜਾਵੇਗਾ, ਕਿਉਂਕਿ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਜੀ?
ਹਾਂਜੀ ਹਾਂਜੀ, ਵੱਖ-ਵੱਖ ਜਥੇਬੰਦੀਆਂ ਜਿਹਨਾਂ ਜਿਹਨਾਂ ਕਿ ਤੁਸੀਂ ਵੀ ਦੱਸ ਰਹੇ ਹੋ ਜਿਵੇਂ, ਤੇ ਦੋ ਤੋਂ ਤਿੰਨ ਵਜੇ ਤੱਕ ਜਿਹੜਾ ਹੈਗਾ ਉਹ ਸਾਰਾ ਫਿਰ ਇਹਨਾਂ ਨੇ ਆਪਣਾ ਜਿਹੜਾ ਪਲਾਨ ਕੀਤਾ ਹੈਗਾ। ਕੁਛ ਨੇ ਦੋ ਵਜੇ ਤੱਕ ਚੱਕ ਲੈਣਾ ਹੈਗਾ, ਕੁਛ ਨੇ ਤਿੰਨ ਵਜੇ ਤੱਕ ਇਹਨਾਂ ਕਰ ਲੈਣਾ। ਤਿੰਨ ਵਜੇ ਤੱਕ ਮੋਟਾ ਮੋਟਾ ਸਾਰਾ ਕਵਰ ਹੋ ਜਾਏਗਾ ਜੀ। ਦੇਖੋ, ਜਿਹੜਾ ਅੱਜ ਦੀ ਕਾਲ ਹੈਗੀ ਵੱਖ-ਵੱਖ ਜਥੇਬੰਦੀਆਂ ਵੱਲੋਂ, ਉਹਦੇ ਸੰਬੰਧ 'ਚ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਉਹ ਪੂਰੇ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਪੂਰੇ ਜ਼ਿਲ੍ਹੇ 'ਚ ਕੀਤੇ ਗਏ ਹੈਗੇ, ਜਿਹਦੇ ਵਿੱਚ ਅਸੀਂ ਲਗਭਗ ਬਾਰਾਂ ਸੌ ਪੁਲਿਸ ਮੁਲਾਜ਼ਮ ਪੂਰੇ ਜ਼ਿਲ੍ਹੇ 'ਚ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ, ਈਵਨ ਨਾਈਟ ਨੂੰ ਵੀ ਅਸੀਂ ਡੋਮੀਨੇਸ਼ਨ ਵਾਸਤੇ ਨਾਕੇ ਵਗੈਰਾ ਲਾਏ ਹੋਏ ਸੀਗੇ। ਤੇ ਹੁਣ ਵੀ ਜਿਹੜਾ ਹੈਗਾ ਉਹ ਪੂਰੇ ਜ਼ਿਲ੍ਹੇ 'ਚ ਤੀਹ ਤੋਂ ਜ਼ਿਆਦਾ ਪੁਆਇੰਟਾਂ ਤੇ ਹੁਣ ਇਸ ਟਾਈਮ ਸਾਡੀ ਨਾਕਾਬੰਦੀ ਚੱਲ ਰਹੀ ਹੈਗੀ, ਜਿਹਦੇ ਵਿੱਚ ਕੁਝ ਲੋਕੇਸ਼ਨਸ ਉਹ ਹੈਗੀ ਜਿੱਥੇ ਪ੍ਰੋਟੈਸਟਰਸ ਜਿਹੜਾ ਹੈਗਾ ਆਪਣਾ ਧਰਨਾ ਲਾ ਰਹੇ ਹੈਗੇ ਤੇ ਕੁਝ ਲੋਕੇਸ਼ਨਾਂ ਉਹ ਹੈਗੀ ਜਿਹੜੇ ਡਾਈਵਰਜਨ ਪੁਆਇੰਟਸ ਹੈਗੇ ਤੇ ਚੈੱਕ ਪੁਆਇੰਟਸ ਹੈਗੇ। ਤੇ ਇਹਦੇ ਵਿੱਚ ਸਾਡੇ ਚਾਰ ਐਸਪੀਸ, ਅੱਠ ਸਾਡੇ ਡੀਐਸਪੀਸ ਤੇ ਉਸ ਤੋਂ ਬਾਅਦ ਇੰਸਪੈਕਟਰ, ਸਬ ਇੰਸਪੈਕਟਰ ਤੇ ਸਾਰੇ ਜਿਹੜੇ ਹੈਗੇ ਟੋਟਲ ਬਾਰਾਂ ਸੌ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਅਸੀਂ ਰਾਤ ਦੇ ਰਾਤ ਦਿਨ ਦੀ ਡਿਊਟੀਆਂ ਵਾਸਤੇ ਤੈਨਾਤ ਕੀਤੇ ਹੈਗੇ। ਤੇ ਸਿਚੁਏਸ਼ਨ ਪੀਸਫੁਲ ਹੈਗੀ, ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਕਿਸੇ ਨੂੰ ਕੋਈ ਐਗਰੈਸਿਵ ਜਿਹੜਾ ਕਦਮ ਨਹੀਂ ਚੁੱਕਣ ਦਿੱਤਾ ਜਾਏਗਾ ਤੇ at the same time protesters ਵੀ ਜਿਹੜੇ ਹੈਗੇ ਉਹ ਕੋਆਪਰੇਟ ਕਰ ਰਹੇ ਹੈਗੇ। ਜਿੱਥੇ ਕਿਤੇ ਵੀ ਕੋਈ ਇਸ਼ੂ ਹੁੰਦਾ ਹੈਗਾ, ਆਪਸ ਵਿੱਚ ਨੈਗੋਸ਼ੀਏਟ ਕਰਕੇ ਅਸੀਂ ਰਿਜ਼ੋਲਵ ਆਊਟ ਕਰ ਰਹੇ ਹਾਂ ਜੀ।
ਸਰ, ਅਕਸਰ ਕਈ ਵਾਰ ਵੇਖਿਆ ਜਾਂਦਾ ਕਿ ਜਦੋਂ ਇਸ ਤਰ੍ਹਾਂ ਦੀ ਕਾਲਸ ਦਿੱਤੀਆਂ ਜਾਂਦੀਆਂ ਨੇ ਤੇ ਕਈ ਵਾਰ ਮਾਹੌਲ ਹੈ ਜਿਹੜਾ ਉਹ ਤਲਖੀ ਭਰਿਆ ਸਾਹਮਣੇ ਨੂੰ ਹੁੰਦਾ। ਕੋਈ ਅਜਿਹਾ ਮਾਮਲਾ ਆਇਆ ਤਾਂ ਨਹੀਂ ਕੋਈ ਸਾਹਮਣੇ ਕਿ ਕਿਸੇ ਤਰ੍ਹਾਂ ਦਾ ਕਿਸੇ ਥਾਂ ਤੇ ਤਣਾਅ ਬਣਿਆ ਹੋਵੇ?
ਨਹੀਂ ਨਹੀਂ, ਇਸ ਤਰੀਕੇ ਦਾ ਕੋਈ ਨਹੀਂ ਹੈਗਾ। ਤੁਹਾਨੂੰ ਪਤਾ ਕਿ ਜਿਹੜੇ ਮੈਟਰ 'ਚ ਸਾਰੇ ਪ੍ਰੋਟੈਸਟ ਕਰ ਰਹੇ ਹੈਗੇ, ਉਹ ਇਸ ਤਰੀਕੇ ਦਾ ਮੈਟਰ ਹੈਗਾ ਜਿਹਦੇ ਵਿੱਚ ਸਾਰੇ ਲੋਕ ਆਪਸ 'ਚ ਕੇਵਲ ਵੋਲੰਟਰੀ ਇਸ਼ੂ ਹੈਗਾ ਕਿ ਜਿਹੜਾ ਵੀ ਲੋਕ ਸਪੋਰਟ ਕਰਨਾ ਚਾਹਣ ਉਹ ਕਰ ਰਹੇ ਹੈਗੇ ਤੇ ਸਾਰਿਆਂ ਦਾ ਵਾਸਤੇ ਵੋਲੰਟਰੀ ਹੈਗਾ ਤੇ ਉਸੇ ਤਰੀਕੇ ਨਾਲ ਚੱਲ ਰਿਹਾ ਹੈਗਾ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੈਗਾ। ਕੋਈ ਇਸ ਤਰੀਕੇ ਦਾ ਐਗਰੈਸਿਵ ਜਾਂ ਅਲਟਰਕੇਸ਼ਨ ਜਾਂ ਆਪਸੀ ਤਣਾਅ ਵਾਲੀ ਕੋਈ ਗੱਲ ਨਹੀਂ ਹੈਗੀ ਕਿਤੇ ਵੀ। ਤੇ ਬਾਕੀ ਜੇਕਰ ਇਨ ਕੇਸ ਕਿਤੇ ਕੋਈ ਫੋਰਸਫੁਲ ਚੀਜ਼ ਸਾਹਮਣੇ ਆਂਦੀ ਹੈਗੀ ਤੇ ਅਸੀਂ ਫਿਰ ਫੋਰਸਫੁਲ ਅਲਾਉ ਨਹੀਂ ਕਰਨਾ ਹੈਗਾ ਜੀ।
ਸਰ, ਕੋਈ ਜਥੇਬੰਦੀਆਂ ਨਾਲ ਗੱਲਬਾਤ ਹੋਏਗੀ, ਕਦੋਂ ਕਿੰਨੇ ਕੁ ਵਜੇ ਤੱਕ ਉਹਨਾਂ ਵੱਲੋਂ ਬੰਦ ਰੱਖਿਆ ਜਾਵੇਗਾ, ਕਿਉਂਕਿ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਜੀ?
ਹਾਂਜੀ ਹਾਂਜੀ, ਵੱਖ-ਵੱਖ ਜਥੇਬੰਦੀਆਂ ਜਿਹਨਾਂ ਜਿਹਨਾਂ ਕਿ ਤੁਸੀਂ ਵੀ ਦੱਸ ਰਹੇ ਹੋ ਜਿਵੇਂ, ਤੇ ਦੋ ਤੋਂ ਤਿੰਨ ਵਜੇ ਤੱਕ ਜਿਹੜਾ ਹੈਗਾ ਉਹ ਸਾਰਾ ਫਿਰ ਇਹਨਾਂ ਨੇ ਆਪਣਾ ਜਿਹੜਾ ਪਲਾਨ ਕੀਤਾ ਹੈਗਾ। ਕੁਛ ਨੇ ਦੋ ਵਜੇ ਤੱਕ ਚੱਕ ਲੈਣਾ ਹੈਗਾ, ਕੁਛ ਨੇ ਤਿੰਨ ਵਜੇ ਤੱਕ ਇਹਨਾਂ ਕਰ ਲੈਣਾ। ਤਿੰਨ ਵਜੇ ਤੱਕ ਮੋਟਾ ਮੋਟਾ ਸਾਰਾ ਕਵਰ ਹੋ ਜਾਏਗਾ ਜੀ।